ਲਓ ਜੀ, ਇੱਕ ਬਹੁਤ ਵੱਡਾ ਬੇਹੱਦ ਦਰਦਨਾਕ ਹਾਦਸਾ ਵਾਪਰਿਆ, ਜਿਸ ਦੇ ਵਿੱਚ 100 ਲੋਕਾਂ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ। ਬਹੁਤ ਵੱਡਾ ਭੁਚਾਲ ਦਾ ਝਟਕਾ ਆਉਂਦਾ ਹੈ, ਉਸ ਝਟਕੇ ਦੇ ਵਿੱਚ ਲੋਕਾਂ ਨੂੰ ਸੰਭਲਣ ਦਾ ਮੌਕਾ ਤੱਕ ਨਹੀਂ ਮਿਲਦਾ ਤੇ 100 ਲੋਕਾਂ ਤੋਂ ਵੱਧ ਜਾਨ ਜਿਹੜੀ ਹੈ ਉਹ ਜਾ ਚੁੱਕੀ ਹੈ। ਇਹਨਾਂ ਤਮਾਮ ਹਾਦਸਿਆਂ ਦੇ ਵਿੱਚ ਵੱਖ-ਵੱਖ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਉਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਦਿਖਾਈ ਦੇ ਰਿਹਾ ਕਿਵੇਂ ਲੋਕਾਂ ਦੇ ਵਿੱਚ ਭਗਦੜ ਮਚੀ ਹੋਈ ਹੈ, ਕਿਵੇਂ ਲੋਕਾਂ ਦੇ ਵੱਲੋਂ ਆਪਣੀ ਜਾਨ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਹ ਹਾਦਸਾ ਜਿਹੜਾ Myanmar ਦੇ ਵਿੱਚ ਵਾਪਰਿਆ, ਜਿੱਥੇ ਭੁਚਾਲ ਦੇ ਝਟਕਿਆਂ ਦੇ ਨਾਲ ਇਸ ਤਰੀਕੇ ਦੇ ਨਾਲ ਮਾਹੌਲ ਬਣ ਗਿਆ, ਜਿਸ ਤੋਂ ਬਾਅਦ ਲੋਕਾਂ ਨੂੰ ਪਲ ਛਿਣ ਦੇ ਵਿੱਚ ਪਤਾ ਹੀ ਨਹੀਂ ਲੱਗਾ ਕਿ ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਪਰ ਬਿਲਡਿੰਗਾਂ ਡਿੱਗਣਾ ਸ਼ੁਰੂ ਹੋ ਗਈਆਂ। ਘਰਾਂ ਦੇ ਵਿੱਚ ਜਿਹੜੇ ਮੌਜੂਦ ਲੋਕ ਸੀ ਉਹਨਾਂ ਦੇ ਉੱਪਰ ਘਰਾਂ ਦਾ ਮਲਬਾ ਜਿਹੜਾ ਡਿੱਗ ਜਾਂਦਾ, ਜਿਸ ਦੇ ਨਾਲ ਹੁਣ ਤੱਕ ਮਿਲੀਆਂ ਜਾਣਕਾਰੀਆਂ ਅਨੁਸਾਰ 100 ਲੋਕਾਂ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਕਈ ਬਹੁ ਮੰਜ਼ਿਲਾ ਇਮਾਰਤਾਂ ਜਿਹੜੀਆਂ ਨੇ ਉਹ ਡਿੱਗੀਆਂ ਨੇ ਘਰਾਂ ਦੇ। ਵੱਖ-ਵੱਖ ਤਰੀਕੇ ਦੇ ਨਾਲ ਇਸ ਖਬਰ ਦੇ ਬਾਰੇ ਮਿਲੀਆਂ ਜਾਣਕਾਰੀਆਂ ਦੇ ਬਾਰੇ ਗੱਲ ਕਰੀਏ ਤਾਂ ਦੁਪਹਿਰ 12 ਵਜੇ ਦੇ ਕਰੀਬ ਇਹ ਭੁਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਤੇ ਰਿਐਕਟਰ ਸਕੇਲ ਦੇ ਉੱਪਰ ਇਸ ਦੀ ਤੀਬਰਤਾ 7.7 ਜਿਹੜੀ ਹੈ ਉਹ ਮਾਪੀ ਗਈ ਹੈ। ਜਦੋਂ ਤੀਬਰਤਾ 4.5 ਤੋਂ ਵੱਧਦੀ ਹੈ ਤਾਂ ਉਸ ਵਕਤ ਸਥਿਤੀਆਂ ਜਿਹੜੀਆਂ ਨੇ ਵੱਡੇ ਪੱਧਰ ਦੇ ਉੱਪਰ ਗੰਭੀਰ ਹੋਣ ਵਾਲੇ ਪਾਸੇ ਨੂੰ ਜਾਂਦੀਆਂ ਨੇ, ਜਿਸ ਦੇ ਨਾਲ ਨੁਕਸਾਨ ਜਿਹੜਾ ਜਾਨੀ ਤੇ ਮਾਲੀ ਦੋਵੇਂ ਤਰੀਕਿਆਂ ਦਾ ਹੁੰਦਾ ਹੈ। ਅਕਸਰ ਬਹੁਤ ਸਾਰੇ ਭੁਚਾਲਾਂ ਦੇ ਜਿਹੜੇ ਜਾਣਕਾਰੀਆਂ ਦੇ ਦੌਰ ਨਿਕਲ ਕੇ ਸਾਹਮਣੇ ਆਉਂਦੇ ਰਹਿੰਦੇ ਨੇ, ਪਰ ਇਸ ਵਕਤ Myanmar ਦੇ ਵਿੱਚ ਇਹ ਜਿਹੜਾ ਕੁਦਰਤੀ ਹਾਦਸਾ ਵਾਪਰਿਆ ਜਾਂ ਫਿਰ ਕਹਿ ਲਈਏ ਇਹ ਜਿਹੜਾ ਭੁਚਾਲ ਉੱਥੇ ਆਇਆ, ਉਸ ਦੀ ਐਡੇ ਵੱਡੇ ਪੱਧਰ ਦੇ ਉੱਪਰ ਨੁਕਸਾਨ ਦੀ ਸਥਿਤੀ ਬਣ ਜਾਵੇਗੀ, ਐਸਾ ਕਿਸੇ ਨੇ ਸੋਚਿਆ ਵਿਚਾਰਿਆ ਵੀ ਨਹੀਂ ਹੋਏਗਾ। ਹਾਲਾਂਕਿ ਕੁਦਰਤੀ ਤਮਾਮ ਇਦਾਂ ਦੀਆਂ ਪ੍ਰਕਿਰਿਆਵਾਂ ਨੂੰ ਜਾਂਚ ਪੜਤਾਲ ਕਰਨ ਵਾਲੇ ਜਿਹੜੇ ਵੀ ਅਦਾਰੇ ਹੁੰਦੇ ਨੇ ਉਹਨਾਂ ਦੇ ਵੱਲੋਂ ਕੁਝ ਦਿਨ ਪਹਿਲਾਂ ਸੂਚਿਤ ਜ਼ਰੂਰ ਕੀਤਾ ਗਿਆ ਸੀ, ਪਰ ਇਸ ਦੀ ਤੀਬਰਤਾ ਇੰਨੀ ਜ਼ਿਆਦਾ ਹੋ ਸਕਦੀ ਹੈ ਇਸ ਬਾਰੇ ਕਿਸੇ ਵੀ ਤਰੀਕੇ ਦੀਆਂ ਕੋਈ ਪੁਖਤਾ ਜਾਣਕਾਰੀਆਂ ਨਿਕਲ ਕੇ ਸਾਹਮਣੇ ਨਹੀਂ ਆਈਆਂ ਸੀ। ਥਾਈਲੈਂਡ ਦੇ ਵਿੱਚ ਵੀ ਬਿਲਡਿੰਗ ਡਿੱਗੀ ਹੈ। ਨਾਲ ਦੀ ਨਾਲ ਇਸ ਵੱਡੇ ਭੁਚਾਲ ਦੇ ਜਾਂ ਫਿਰ ਇਸ ਤਕੜੇ ਭੁਚਾਲ ਦੇ ਝਟਕੇ ਜਿਹੜੇ ਨੇ ਦਿੱਲੀ ਤੱਕ ਮਹਿਸੂਸ ਕੀਤੇ ਗਏ ਨੇ। ਦਿੱਲੀ ਦੇ ਵਿੱਚ ਤੀਬਰਤਾ ਇਸ ਦੀ ਜਿਹੜੀ ਹੈ ਉਹ ਹਾਲਾਂਕਿ ਇੰਨੇ ਵੱਡੇ ਪੱਧਰ ਦੇ ਉੱਪਰ ਨਹੀਂ ਸੀ, ਪਰ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਹਾਲਾਤ ਜਿਹੜੇ ਨੇ ਉਹ ਬਣੇ ਪਏ ਨੇ, ਕਿਸ ਤਰੀਕੇ ਲੋਕਾਂ ਦੇ ਵੱਲੋਂ ਆਪਣੀ ਜਾਨ ਬਚਾਉਣ ਦੇ ਲਈ ਕਿਸ ਤਰੀਕੇ ਭੱਜਿਆ ਦੌੜਿਆ ਜਾ ਰਿਹਾ ਤੇ ਇਹ ਡਿੱਗੀਆਂ ਹੋਈਆਂ ਬਿਲਡਿੰਗਾਂ, ਡਿੱਗੇ ਹੋਏ ਮਕਾਨ, ਡਿੱਗੇ ਹੋਏ ਨਸਤੋ ਨਬੂਤ ਹੋਏ ਇਹ ਤਮਾਮ ਇਮਾਰਤਾਂ ਦੇ ਜਿਹੜੇ ਕਹਿ ਲਈਏ ਤਸਵੀਰਾਂ ਦੇ ਰੂਪ ਦੇ ਵਿੱਚ ਜਾਣਕਾਰੀਆਂ ਨਿਕਲ ਕੇ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਇਸ ਤੋਂ ਸਾਫ਼ ਤੌਰ ਦੇ ਉੱਪਰ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸਥਿਤੀ ਕਿੰਨੀ ਗੰਭੀਰ ਤੇ ਕਿੰਨੀ ਭਿਆਨਕ ਹੋਈ ਹੋਵੇਗੀ। ਲੋਕਾਂ ਦੇ ਵੱਲੋਂ ਆਪੋ ਆਪਣੇ ਤਰੀਕੇ ਦੇ ਨਾਲ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਦੁਪਹਿਰ ਦਾ ਸਮਾਂ ਹੋਣ ਕਰਕੇ ਕੁਝ ਦਫ਼ਤਰਾਂ ਦੇ ਵਿੱਚ ਸੀ, ਕਈਆਂ ਦੇ ਵੱਲੋਂ ਘਰ ਦੇ ਕੰਮਕਾਜ ਕਰਕੇ ਘਰ ਦੇ ਵਿੱਚ ਹੀ ਮੌਜੂਦ ਰਿਹਾ ਜਾ ਰਿਹਾ ਸੀ, ਕੁਝ ਦੇ ਵੱਲੋਂ ਸ਼ਹਿਰ ਛਾਉਣੀ ਜਾਇਆ ਜਾਂਦਾ ਹੈ, ਬਾਜ਼ਾਰਾਂ ਦੇ ਵਿੱਚੋਂ ਕੋਈ ਚੀਜ਼ ਲਿਆਉਣ ਦੇ ਲਈ ਜਾਇਆ ਜਾਂਦਾ ਹੈ। ਉਹ ਸਾਰੀਆਂ ਸਥਿਤੀਆਂ ਦੇ ਦਰਮਿਆਨ ਜਦੋਂ ਇਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਪਰ ਇਹ ਘਟਨਾ ਵਾਪਰੀ ਜਾਂ ਫਿਰ ਕਹਿ ਲਈਏ ਭੁਚਾਲ ਦੇ ਝਟਕੇ ਜਿਹੜੇ ਨੇ ਮਹਿਸੂਸ ਕੀਤੇ ਗਏ, ਤਾਂ ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਇੱਕ ਤਰੀਕੇ ਦੇ ਨਾਲ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਤਾਂ ਜ਼ਰੂਰ ਕੀਤੀ ਗਈ, ਪਰ ਇਹ ਸਭ ਦੇ ਦਰਮਿਆਨ 100 ਲੋਕਾਂ ਦੀ ਜਾਨ ਚਲੀ ਗਈ ਹੈ, ਜਿਸ ਦੀ ਲਗਾਤਾਰ ਗਿਣਤੀ ਦੇ ਵਿੱਚ ਵਾਧਾ ਵੀ ਹੋ ਸਕਦਾ ਹੈ। ਅਜਿਹੀਆਂ ਵੀ ਕਿਆਸਰਾਈਆਂ ਜਿਹੜੀਆਂ ਨੇ ਲਗਾਈਆਂ ਜਾ ਰਹੀਆਂ ਨੇ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਪਰ ਅਜਿਹੀਆਂ ਖਬਰਾਂ ਜਦੋਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤਾਂ ਅੰਕੜਿਆਂ ਦੇ ਵਿੱਚ ਪਹਿਲੀਆਂ ਜਿਹੜੀਆਂ ਮੁੱਢਲੀਆਂ ਜਾਣਕਾਰੀਆਂ, ਸ਼ੁਰੂਆਤੀ ਦੌਰ ਦੀਆਂ ਜਿਹੜੀਆਂ ਜਾਣਕਾਰੀਆਂ ਨੇ, ਉਸ ਤਰੀਕੇ ਦੇ ਨਾਲ ਨਹੀਂ ਕਹਿ ਲਈਏ ਕਿ ਪੁਖਤਾ ਰੂਪ ਦੇ ਵਿੱਚ ਸਾਹਮਣੇ ਆਉਂਦੀਆਂ। ਪਰ ਇਹ ਜਿਹੜਾ ਨੁਕਸਾਨ ਹੋਇਆ ਦਿਖਾਈ ਦੇ ਰਿਹਾ ਹੈ, ਇਹ ਜਿਸ ਤਰੀਕੇ ਦੇ ਨਾਲ ਬਿਲਡਿੰਗਾਂ, ਇਮਾਰਤਾਂ ਨਸਤੋ ਨਬੂਤ ਹੋਈਆਂ ਦਿਖਾਈ ਦੇ ਰਹੀਆਂ ਨੇ, ਇਸ ਤੋਂ ਅਨੁਮਾਨ ਇੱਕ ਜ਼ਰੂਰ ਲਗਾਇਆ ਜਾ ਸਕਦਾ ਕਿ ਵੱਡੇ ਪੱਧਰ ਦੇ ਉੱਪਰ ਨੁਕਸਾਨ ਜ਼ਰੂਰ ਹੋਇਆ। ਇਸ ਬਿਲਡਿੰਗ ਦੀਆਂ ਤਸਵੀਰਾਂ ਦੇ ਰੂਪ ਦੇ ਵਿੱਚ ਜਾਣਕਾਰੀਆਂ ਜੇਕਰ ਦਈਏ ਤੇ ਜਾਣਕਾਰੀਆਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰੀਏ ਤਾਂ ਇਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਇਹ ਵਰਕਰ ਜਿਹੜੇ ਨੇ ਇੱਕ ਅੰਡਰ ਕੰਸਟਰਕਸ਼ਨ ਬਿਲਡਿੰਗ ਦੇ ਲਾਗੇ ਖੜੇ ਸੀ, ਉਸ ਬਿਲਡਿੰਗ ਦਾ ਵੀ ਡਿੱਗਣਾ ਹੋ ਜਾਂਦਾ ਹੈ। ਇਸੇ ਖਬਰ ਦੇ ਉੱਪਰ ਵਧੇਰੀ ਜਾਣਕਾਰੀ ਲਵਾਂਗੇ ਤੇ ਮੇਰੇ ਨਾਲ ਨਿਊਜ਼ ਰੂਮ ਤੋਂ ਮੇਰੇ ਸਹਿਯੋਗੀ ਵਿਵੇਕ ਕੁਮਾਰ ਫੋਨ ਲਾਈਨ ਦੇ ਉੱਪਰ ਜੁੜ ਚੁੱਕੇ ਨੇ। ਵਿਵੇਕ, ਜਿਸ ਤਰੀਕੇ ਦੇ ਨਾਲ ਵੱਡਾ ਹਾਦਸਾ ਵਾਪਰਿਆ, ਕੁਦਰਤੀ ਹਾਦਸੇ ਦੇ ਵਿੱਚ 100 ਲੋਕਾਂ ਦੀ ਜਾਨ ਜਾ ਚੁੱਕੀ ਹੈ, ਕੀ ਕੁਝ ਮੁੱਢਲੀਆਂ ਜਾਣਕਾਰੀਆਂ ਨੇ, ਕਿਸ ਤਰੀਕੇ ਦੇ ਨਾਲ Myanmar ਦੇ ਵਿੱਚ ਇਸ ਹਾਦਸੇ ਜਿਹੜਾ ਹੋਇਆ ਇਸ ਨੂੰ ਵੇਖਦੇ ਹੋ?
ਜੀ ਬਿਲਕੁਲ ਸੁਖਬੀਰ, ਤਾਂ ਇਸ ਸਾਲ ਦੇ ਚੜ੍ਹਦੇ ਹੀ ਜੋ ਕੁਦਰਤੀ ਆਫਤਾਵਾਂ ਨੇ ਸੁਖਬੀਰ, ਲਗਾਤਾਰ ਉਹ ਦੇਖਣ ਨੂੰ ਮਿਲਦੀਆਂ ਨੇ। ਚਾਹੇ ਆਪਾਂ ਅਮਰੀਕਾ ਦੀ ਗੱਲ ਕਰੀ ਜਾਵੇ ਤਾਂ ਅਮਰੀਕਾ ਦੇ ਤੁਸੀਂ ਦੇਖਿਆ ਹੋਵੇਗਾ ਕਿ ਲਾਸ ਐਂਜਲਸ ਦੇ ਵਿੱਚ LA ਵਾਲੇ ਪਾਸੇ ਅੱਗ ਲੱਗੀ ਸਟਾਰਟਿੰਗ ਦੇ ਵਿੱਚ ਸਾਲ ਦੇ। ਉਸ ਤੋਂ ਬਾਅਦ ਫਿਰ ਆਸਟ੍ਰੇਲੀਆ ਦੇ ਵਿੱਚ ਅੱਗ ਲੱਗੀ ਹੈ, ਫਿਰ ਜਾਪਾਨ ਦੇ ਜੰਗਲਾਂ ਨੂੰ ਅੱਗ ਲੱਗੀ, ਫਿਰ ਆਸਟ੍ਰੇਲੀਆ ਦੇ ਵਿੱਚ ਜਿਵੇਂ ਇੱਕ ਚੱਕਰਵਾਤ ਨੇ ਜਿਹੜੀ ਹੈ ਤਹਿਲਕਾ ਮਚਾਇਆ, ਉਸ ਤੋਂ ਬਾਅਦ ਇੱਕ ਹੋਰ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਭੂਚਾਲ ਦੇ ਝਟਕੇ ਆਏ ਤੇ ਹੁਣ ਇਹ ਸਭ ਦੇ ਦਰਮਿਆਨ ਬਹੁਤ ਤਗੜੇ ਭੂਚਾਲ ਦੇ ਝਟਕੇ ਜਿਹੜਾ ਨੇ ਉਹ ਥਾਈਲੈਂਡ ਤੋਂ ਭਾਰਤ ਤੱਕ ਲੱਗੇ ਨੇ।
ਤਬਾਹੀ ਮਚਾਈ ਸੀ। ਹੂੰ
ਇਹ ਸਿਰਫ ਥਾਈਲੈਂਡ ਜਾਂ Myanmar 'ਚ ਹੀ ਨਹੀਂ, ਇਹ ਚੀਨ ਦੇ ਵਿੱਚ ਵੀ ਉਨੀ ਹੀ ਤੀਬਰਤਾ ਦੇ ਨਾਲ ਜਿਹੜੇ ਭੂਚਾਲ ਦੇ ਝਟਕੇ ਲੱਗੇ ਨੇ ਤੇ ਦਿੱਲੀ ਦੇ ਵਿੱਚ ਵੀ ਇਹ ਝਟਕੇ ਮਹਿਸੂਸ ਕੀਤੇ ਗਏ ਨੇ। ਤੇ ਇਹ ਜਿਹੜੇ ਸੁਖਬੀਰ ਗੱਲ ਕੀਤੀ ਜਾਵੇ ਝਟਕਿਆਂ ਦੀ ਤਾਂ 7.7 ਦੀ ਤੀਬਰਤਾ ਦੇ ਨਾਲ ਇਹ ਝਟਕੇ ਜਿਹੜੇ ਨੇ ਉਹ ਲੱਗੇ ਸੀ। ਤੇ ਹੁਣ ਇਸ ਪੂਰੇ ਦੇ ਵਿੱਚ ਹਾਦਸੇ ਦੇ ਵਿੱਚ ਜੇਕਰ ਗੱਲ ਕਰੀਏ ਤਾਂ 100 ਤੋਂ ਵੱਧ ਲੋਕਾਂ ਦੀ ਜਿਹੜੀ ਹੈ ਉਹ ਮੌਤ ਦੱਸੀ ਜਾ ਰਹੀ ਹੈ ਤੇ ਕੁਦਰਤ ਦਾ ਕਹਿਰ ਜਿਹੜਾ ਹੈ ਉਹ ਸਾਰੇ ਪਾਸੇ ਦੇਖਣ ਨੂੰ ਮਿਲ ਰਿਹਾ। ਤੇ ਇੱਥੇ ਇਹ ਵੀ ਦੱਸ ਦਈਏ ਕਿ Myanmar ਤੇ ਥਾਈਲੈਂਡ ਦੇ ਵਿੱਚ ਸਰਕਾਰ ਦੇ ਵੱਲੋਂ ਜਿਹੜਾ ਐਮਰਜੈਂਸੀ ਐਲਾਨ ਦਿੱਤੀ ਗਈ ਹੈ, ਕਿਉਂਕਿ ਬਹੁ ਮੰਜ਼ਿਲਾ ਇਮਾਰਤਾਂ ਜਿਹੜੀਆਂ ਨੇ ਉਹ ਤਾਸ਼ ਦੇ ਪੱਤੇ ਦੀ ਤਰ੍ਹਾਂ ਢਹਿ ਢੇਰੀ ਹੋਈਆਂ ਨੇ।
ਹੂੰ
ਤੇ ਇਸ ਤੋਂ ਇਲਾਵਾ ਜਿਹੜੇ ਮਕਾਨ ਨੇ ਜਾਂ ਫਿਰ ਜਿਹੜੀਆਂ ਗਗਨਚੁੰਬੀਆਂ ਬਿਲਡਿੰਗਾਂ ਸੀਗੀਆਂ, ਕਿਉਂਕਿ ਸੁਖਬੀਰ ਤੁਸੀਂ ਦੇਖੋ Myanmar ਦੀ ਗੱਲ ਕੀਤੀ ਜਾਵੇ, ਗੱਲ ਕਰੀਏ ਥਾਈਲੈਂਡ ਦੀ, ਤਾਂ ਇਹ ਦੋਵੇਂ ਇੱਕ ਟੂਰਿਸਟ ਸਪੌਟਸ ਨੇ ਪੂਰੇ ਵਰਲਡ ਦੇ ਵਿੱਚ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜਾ ਨੇ ਉਹ ਛੁੱਟੀਆਂ ਕੱਟਣ ਜਾਂਦੇ ਨੇ ਜਾਂ ਫਿਰ ਮੌਜ ਮਸਤੀ ਦੇ ਲਈ ਜਾਂਦੇ ਨੇ, ਘੁੰਮਣ ਦੇ ਲਈ ਜ਼ਿਆਦਾ ਪ੍ਰੈਫਰ ਕੀਤੀ ਜਾਂਦੀ ਹੈ।
ਹੂੰ ਹੂੰ ਹੂੰ
ਤਾਂ ਇਹ ਵੀ ਮੰਨ ਕੇ ਚੱਲੀਏ ਕਿ ਇਸ ਵੇਲੇ ਜਿਸ ਤਰੀਕੇ ਦੇ ਨਾਲ ਇਹ ਚਾਹੇ ਬਿਲਡਿੰਗਾਂ ਟੁੱਟੀਆਂ ਨੇ, ਚਾਹੇ ਉੱਥੇ ਨੁਕਸਾਨ ਹੋਇਆ ਹੈ ਭੂਚਾਲ ਦਾ, ਜਾਂ ਜਿਹਨੇ ਵੀ ਉੱਥੇ ਆ ਕੇ ਜਿਵੇਂ ਭੂਚਾਲ ਨੇ ਆ ਕੇ ਕਹਿਰ ਵਰਪਾਇਆ, ਤਾਂ ਇਸ ਦੇ ਨਾਲ ਇਹ ਜਿਹੜੇ ਹੁਣ ਮੁਲਕ ਤਬਾਹ ਹੋਏ ਨੇ ਦੋ ਜਿਹੜੇ ਏਰੀਏ Myanmar ਤੇ ਥਾਈਲੈਂਡ, ਤਾਂ ਇਹਨਾਂ ਨੂੰ ਮੁੜ ਤੋਂ ਖੜੇ ਹੋਣ ਨੂੰ ਜਿਹੜਾ ਸੁਖਬੀਰ ਬਹੁਤ ਸਮਾਂ ਜਿਹੜਾ ਉਹ ਲੱਗੇਗਾ।
ਹੂੰ ਹੂੰ
ਪਰ ਕੁਦਰਤ ਦਾ ਕਹਿਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਝਟਕਾ ਇੰਨਾ ਜ਼ਬਰਦਸਤ ਸੀ, 7.7 ਤੀਬਰਤਾ ਦਾ, ਤੇ 50 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਇਹ ਪੂਰਾ ਚੱਲਿਆ ਹੈ। ਤੇ ਇਹਦਾ ਜਿਹੜਾ ਸੈਂਟਰ ਪੁਆਇੰਟ ਕਹੀਏ ਤਾਂ Myanmar ਦੀ ਰਾਜਧਾਨੀ ਨੈਪਿਤਾਵ ਦੇ ਵਿੱਚ ਸਭ ਤੋਂ ਵੱਧ ਜਿਹੜਾ ਇਹਨੇ ਨੁਕਸਾਨ ਪਹੁੰਚਾਇਆ।
ਬਚਾਅ ਕਾਰਜਾਂ ਦੀ ਗੱਲ ਕਿਸ ਤਰੀਕੇ ਦੇ ਨਾਲ ਨਿਕਲ ਕੇ ਸਾਹਮਣੇ ਆ ਰਹੀ ਹੈ?
ਧਾਰਮਿਕ
ਕੀ ਕੋਈ ਜਾਣਕਾਰੀਆਂ ਨੇ? Emergency ਤਾਂ ਐਲਾਨ ਦਿੱਤੀ ਗਈ ਹੈ, ਜਿਹੜੀ 100 ਜਣਿਆਂ ਦੀ ਮੌਤ ਦੀ ਜਾਣਕਾਰੀ ਹੁਣ ਤੱਕ ਨਿਕਲ ਕੇ ਸਾਹਮਣੇ ਹੈ, ਗਿਣਤੀ ਦੇ ਵਿੱਚ ਵਾਧਾ ਹੋ ਸਕਦਾ ਵਿਵੇਕ?
ਬਿਲਕੁਲ ਸੁਖਬੀਰ, ਦੇਖੋ ਕਈ ਬਹੁਤ ਮੰਜ਼ਿਲਾਂ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕਿ ਇੱਥੇ ਬਹੁਤ ਮੰਜ਼ਿਲਾਂ ਬਿਲਡਿੰਗਾਂ ਜਿਹੜੀਆਂ ਨੇ ਉਹ ਟੁੱਟੀਆਂ ਨੇ, ਜਾਂ ਜਿਹੜੇ ਧਾਰਮਿਕ ਸਥਾਨ ਸੀਗੇ ਉਹਨਾਂ ਨੂੰ ਕਾਫੀ ਨੁਕਸਾਨ ਪਹੁੰਚਿਆ ਹੈ।
ਹੂੰ
ਜਿਵੇਂ Myanmar ਦੀ ਰਾਜਧਾਨੀ ਦੀ ਗੱਲ ਕੀਤੀ ਤਾਂ ਨੈਪਿਤਾਵ ਦੇ ਵਿੱਚ ਧਾਰਮਿਕ ਸਥਾਨ ਬਹੁਤ ਨੇ, ਤਾਂ ਉਹ ਧਾਰਮਿਕ ਸਥਾਨਾਂ ਦੀਆਂ ਤਸਵੀਰਾਂ ਵੀ ਅਸੀਂ ਦਰਸ਼ਕਾਂ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਗੁੰਬਦ ਡਿੱਗੇ ਹੋਏ ਦੇਖ ਸਕਦੇ ਹੋ ਤੁਸੀਂ ਸਾਰਾ ਕੁਝ।
ਹੂੰ
ਤੇ ਜਿਹੜੇ 100 ਲੋਕ ਮਰੇ ਦੀ ਗਿਣਤੀ ਹੈ ਸੁਖਬੀਰ, ਇਹ ਤਾਂ ਹਜੇ ਉਹ ਨੇ ਜਿਨ੍ਹਾਂ ਨੂੰ ਰਿਕਵਰ ਕਰ ਲਿਆ ਗਿਆ ਹੈ, ਜਿਨ੍ਹਾਂ ਦੀਆਂ ਡੈੱਡ ਬੋਡੀਆਂ ਰਿਕਵਰ ਹੋਈਆਂ ਨੇ ਜਾਂ ਫਿਰ ਜਿਨ੍ਹਾਂ ਨੂੰ ਪਹਿਲਾਂ ਲੱਭ ਲਿਆ ਗਿਆ ਹੈ, ਤਾਂ 100 ਲੋਕ ਉਹ ਨੇ।
ਹੂੰ ਹੂੰ ਹੂੰ
ਹਜੇ ਬਿਲਡਿੰਗ ਦਾ ਮਲਬਾ ਹਟੇਗਾ, ਮਲਬੇ ਦੇ ਹੇਠ ਕਈ ਸਾਰੀਆਂ ਜਾਨਾਂ। ਦੇਖੋ ਜਿਹੜੇ ਹੋਟਲ ਦਾ ਹੀ ਹੋਟਲ ਸੀਗੇ ਨੇ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਗਗਨਚੁੰਮੀ ਇਮਾਰਤ ਹੈ, ਸੈਕਿੰਡਾਂ ਦੇ ਵਿੱਚ ਜਿਹੜੀ ਆ ਧਰਾਸ਼ਾਹੀ ਹੋ ਗਈ, ਤਾਸ਼ ਦੇ ਪੱਤੇ ਦੀ ਤਰ੍ਹਾਂ ਡਿੱਗੀ।
ਹੂੰ
ਤਾਂ ਹੋਟਲ ਬੁੱਕ ਨਾ ਹੋਣਗੇ, ਲੋਕ ਨਹੀਂ ਹੋਣਗੇ। ਇਹ ਝਟਕਾ ਕਿਤੇ ਐ ਨਹੀਂ ਹੈਗਾ ਸੁਖਬੀਰ ਕਿ ਪਹਿਲਾਂ ਹਲਕਾ ਝਟਕਾ ਮਹਿਸੂਸ ਕੀਤਾ, ਲੋਕ ਬਾਹਰ ਨੂੰ ਭੱਜੇ। ਇਹ ਇੱਕਾ ਇੱਕ ਜਿਹੜਾ ਝਟਕਾ ਆਇਆ, ਇਹ ਉੱਥੋਂ ਸੈਂਟਰ ਪੁਆਇੰਟ ਬਣਦਾ ਸੀ ਤੇ ਝਟਕਾ ਏਡਾ ਜ਼ਬਰਦਸਤ ਸੀ ਕਿ ਲੋਕ ਕੁਝ ਸਮਝ ਪਾਉਂਦੇ ਤੇ ਉਸ ਤੋਂ ਪਹਿਲਾਂ ਸਭ ਕੁਝ ਧਰਾਸ਼ਾਹੀ ਹੋ ਗਿਆ।
ਹੂੰ
ਬਚਾਅ ਕਾਰਜ ਜਿਵੇਂ ਤੁਸੀਂ ਜ਼ਿਕਰ ਕੀਤਾ, ਬਚਾਅ ਕਾਰਜ ਬੜੀ ਤੇਜ਼ੀ ਦੇ ਨਾਲ ਚੱਲ ਰਹੇ ਨੇ। ਤੇ ਜੇ ਆਪਾਂ ਆંਕੜਿਆਂ ਦੀ ਗੱਲ ਕਰੀਏ ਤਾਂ ਆંਕੜੇ ਜਿਹੜਾ ਨੇ ਜਾਂ ਫਿਰ ਨੁਕਸਾਨ ਦਾ ਜਿਹੜਾ ਹਜੇ ਇੱਕ ਬਜਟ ਦੱਸਿਆ ਜਾ ਰਿਹਾ ਜਾਂ ਫਿਰ ਆਪਾਂ ਇੱਕ ਕਹਿ ਦਈਏ ਇੱਕ ਅਮਾਉਂਟ ਦੱਸਿਆ ਜਾ ਰਿਹਾ, ਤੇ ਬਜਟ ਉਹਦੇ ਵਿੱਚ ਵੀ ਵਾਧਾ ਹੋ ਸਕਦਾ ਅਮਾਉਂਟ ਦੇ ਵਿੱਚ, ਤੇ ਨਾਲ ਦੀ ਨਾਲ ਜਿਹੜੀਆਂ ਮੌਤ ਦੀ ਦਰ ਹੈ ਇਹਦੇ ਵਿੱਚ ਵੀ ਵੱਡਾ ਬਦਲਾਅ ਜਿਹੜਾ ਉਹ ਦੇਖਣ ਨੂੰ ਮਿਲ ਸਕਦਾ ਹੈ।
ਜੀ ਬਿਲਕੁਲ, ਬਹੁਤ ਮਿਹਰਬਾਨੀ ਇਹ ਤਮਾਮ ਮੁੱਢਲੀਆਂ ਜਾਣਕਾਰੀਆਂ ਸਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸੋ ਇਹ ਸਨ ਮੇਰੇ ਸਹਿਯੋਗੀ ਵਿਵੇਕ ਕੁਮਾਰ, ਜਿਨ੍ਹਾਂ ਦੇ ਵੱਲੋਂ ਤਮਾਮ ਉਹ ਜਾਣਕਾਰੀਆਂ ਦਿੱਤੀਆਂ ਗਈਆਂ ਬਚਾਅ ਕਾਰਜ ਕਿਵੇਂ ਚੱਲ ਰਹੇ ਨੇ। ਪਰ ਇਹ ਸਭ ਦੇ ਦਰਮਿਆਨ 100 ਲੋਕਾਂ ਦਾ ਮਰ ਜਾਣਾ, 100 ਲੋਕਾਂ ਦੀ ਮੌਤ ਹੋ ਜਾਣਾ, ਕਿਤੇ ਨਾ ਕਿਤੇ ਵੱਡੇ ਸ਼ੰਕੇ ਜ਼ਰੂਰ ਇਸ ਖਬਰ ਨੂੰ ਲੈ ਕੇ ਮਹਿਸੂਸ ਹੁੰਦੇ ਨੇ ਤੇ ਗਿਣਤੀ ਦੇ ਵਿੱਚ ਵਾਧਾ ਵੀ ਹੋ ਸਕਦਾ, ਕਿਉਂਕਿ ਮੁੱਢਲੀਆਂ ਜਾਣਕਾਰੀਆਂ ਦੇ ਵਿੱਚ 100 ਲੋਕਾਂ ਦੀ ਮੌਤ ਦਾ ਖਦਸ਼ਾ ਜਿਹੜਾ ਜਤਾਇਆ ਜਾ ਰਿਹਾ ਹੈ। ਪਰ ਜਿਉਂ-ਜਿਉਂ ਇਹ ਮਲਬੇ ਨੂੰ ਚੁੱਕਿਆ ਜਾਏਗਾ, ਜਿਉਂ-ਜਿਉਂ ਇਹ ਸਾਰੀਆਂ ਚੀਜ਼ਾਂ ਚੱਲਣਗੀਆਂ, ਬਚਾਅ ਕਾਰਜ ਚੱਲਣਗੇ, ਮਲਬੇ ਦੇ ਹੇਠਾਂ ਵੀ ਬਹੁਤ ਸਾਰੇ ਲੋਕ ਫਸੇ ਹੋ ਸਕਦੇ ਨੇ। ਤੇ ਜਾਣਕਾਰੀਆਂ ਇਹ ਵੀ ਮਿਲ ਰਹੀਆਂ ਨੇ ਕਿ 30 ਤੋਂ 35 ਬੱਚੇ ਜਿਹੜੇ ਨੇ ਇਹਨਾਂ ਮੌਤਾਂ ਦੇ ਵਿੱਚ ਮੌਜੂਦ ਨੇ, ਬਹੁਤ ਸਾਰੀਆਂ ਔਰਤਾਂ। ਜੇ ਇਸ ਤਰੀਕੇ ਦੇ ਨਾਲ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਇਸ ਵਕਤ ਵੱਡੇ ਪੱਧਰ ਦੇ ਉੱਪਰ ਬਚਾਅ ਕਾਰਜ ਜਾਰੀ ਨੇ ਤੇ ਉਹਨਾਂ ਬਚਾਅ ਕਾਰਜਾਂ ਦੇ ਵਿੱਚ ਕੁਝ ਲੋਕਾਂ ਨੂੰ ਬਚਾਏ ਜਾਣ ਦੀ ਗੱਲ ਵੀ ਜਿਹੜੀ ਹੈ ਉਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਖਬਰ ਨੂੰ ਲੈ ਕੇ ਕੀ ਕੁਝ ਸਥਿਤੀਆਂ ਜਿਹੜੀਆਂ ਨੇ ਸਪਸ਼ਟ ਹੋਣਗੀਆਂ, ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇਹ ਤਸਵੀਰਾਂ ਵੇਖ ਕੇ ਇੱਕ ਵਾਰ ਦਿਲ ਦੇ ਵਿੱਚ ਡੋਲ ਜ਼ਰੂਰ ਬਣਦਾ, ਦਿਲ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਸੋਚਣ ਸੋਚਣ ਦੇ ਲਈ, ਵਿਚਾਰਨ ਦੇ ਲਈ ਮਜਬੂਰ ਜ਼ਰੂਰ ਹੁੰਦੇ ਆ ਕਿ ਇੰਨੇ ਵੱਡੇ ਪੱਧਰ ਦੇ ਉੱਪਰ ਇੰਨੀ ਤੀਬਰਤਾ ਦਾ ਝਟਕਾ ਜਦੋਂ ਲੱਗਦਾ ਹੈ ਤਾਂ ਸੋਚਣ ਸਮਝਣ ਦੀ ਇੱਕ ਸ਼ਮਤਾ ਜਿਹੜੀ ਹੁੰਦੀ ਹੈ ਇਨਸਾਨੀ, ਉਸ ਸ਼ਮਤਾ ਦੇ ਵਿੱਚ ਇਸ ਭੂਚਾਲ ਦੇ ਝਟਕੇ ਦਾ ਆਉਣਾ ਕਿਤੇ ਨਾ ਕਿਤੇ ਸੁਭਾਵਿਕ ਤੌਰ ਦੇ ਉੱਪਰ ਕਹਿ ਲਈਏ ਕਿ ਉਸ ਤਰੀਕੇ ਦੇ ਨਾਲ ਨਹੀਂ ਬੰਦਾ ਸਮਝ ਪਾਉਂਦਾ, ਇਨਸਾਨ ਨਹੀਂ ਸਮਝ ਪਾਉਂਦਾ ਕਿ ਇੰਨੇ ਵੱਡੇ ਪੱਧਰ ਉੱਪਰ ਨੁਕਸਾਨ ਹੋ ਜਾਏਗਾ। ਹਾਲਾਂਕਿ ਤੀਬਰਤਾ ਜਦੋਂ ਥੋੜੀ ਤੋਂ ਬਾਹਲੇ ਵਾਲੇ ਪਾਸੇ ਨੂੰ ਜਾਂਦੀ ਹੈ, ਉਸ ਵਕਤ ਤਾਂ ਜ਼ਰੂਰ ਕਿਸੇ ਨਾ ਕਿਸੇ ਤਰੀਕੇ ਕੋਈ ਬਚਾਅ ਕਾਰਜ ਜਿਹੜੇ ਨੇ ਕੀਤੇ ਜਾ ਸਕਦੇ ਨੇ, ਪਰ ਇਹ ਸਭ ਦੇ ਦਰਮਿਆਨੇ ਜਿਸ ਤਰੀਕੇ ਇੱਕੋ ਦਮ ਦੇ ਨਾਲ 7.7 ਤੀਬਰਤਾ ਦਾ ਜਿਹੜਾ ਝਟਕਾ ਲੱਗਣਾ ਤੇ ਉਸ ਤੋਂ ਬਾਅਦ ਬਿਲਡਿੰਗਾਂ ਦਾ ਡਿੱਗਣਾ, ਘਰਾਂ ਦਾ ਡਿੱਗਣਾ, ਨਸਤੋ ਨਾਬੂਦ ਇਹ ਤਮਾਮ ਸਥਿਤੀਆਂ ਦਾ ਹੋ ਜਾਣਾ, ਕਿਤੇ ਨਾ ਕਿਤੇ ਇਹ ਸਾਰੀ ਸਥਿਤੀ ਨੂੰ ਸਪਸ਼ਟ ਕਰਦਾ ਕਿ ਉੱਥੇ ਨੁਕਸਾਨ ਕਿੱਡੇ ਵੱਡੇ ਹੋਏ ਹੋਣਗੇ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਇਸ ਖਬਰ ਦੇ ਬਾਰੇ ਸਾਂਝੀ ਕਰ ਸਕਦੇ ਹੋ ਤੇ ਨਾਲ ਦੀ ਨਾਲ ਇਸ ਖਬਰ ਨੂੰ ਸ਼ੇਅਰ ਵੀ ਜ਼ਰੂਰ ਕਰ ਸਕਦੇ ਹੋ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ ਕਿ ਕਿਸ ਤਰੀਕੇ ਦੇ ਨਾਲ Myanmar, ਥਾਈਲੈਂਡ ਤੇ ਇਸ ਸਾਰੀ ਜਗ੍ਹਾ ਦੇ ਵਿੱਚੋਂ ਭੂਚਾਲ ਦੇ ਝਟਕਿਆਂ ਦਾ ਤਹਿਲਕਾ ਜਿਹੜਾ ਜਾਂ ਫਿਰ ਕਹਿ ਲਈਏ ਮਹਿਸੂਸ ਜਿਹੜੇ ਝਟਕੇ ਕੀਤੇ ਗਏ ਨੇ, ਦਿੱਲੀ ਤੇ ਨੇਪਾਲ ਤੱਕ ਵੀ ਇਹ ਝਟਕੇ ਜਿਹੜੇ ਨੇ ਮਹਿਸੂਸ ਕੀਤੇ ਗਏ ਨੇ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਕਰਨਾ ਇਸ ਖਬਰ ਦੇ ਬਾਰੇ ਬਿਲਕੁਲ ਨਾ ਭੁੱਲਣਾ। ਲਓ ਜੀ, ਇੱਕ ਬਹੁਤ ਵੱਡਾ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਜਿਸ ਦੇ ਵਿੱਚ 100 ਲੋਕਾਂ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ। ਬਹੁਤ